ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਨਿੰਬੂ ਦਾ ਅਚਾਰ ਬਣਾਉਣਾ ਤੇ ਉਹਦੇ ਲਈ ਆਪਾਂ ਨੂੰ ਖੇਤ ਵੱਲ ਹੀ ਭੱਜਣਾ ਪੈਂਦਾ, ਕਿਉਂਕਿ ਜਦੋਂ ਵੀ ਆਪਾਂ ਕੋਈ ਚੀਜ਼ ਬਣਾਉਣੀ ਹੁੰਦੀ ਆ ਤੇ ਸਭ ਤੋਂ ਪਹਿਲਾਂ ਆਪਾਂ ਖੇਤ ਵੱਲ ਹੀ ਗੇੜਾ ਮਾਰਦੇ ਆ। ਤੇ ਮੈਂ ਆਈ ਆ ਨਿੰਬੂ ਲੈਣ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਿੰਬੂ ਤੋੜਦੇ ਆ, ਫਿਰ ਅੱਗੇ ਤੁਹਾਡੇ ਨਾਲ ਜਿਹੜੀ ਅਚਾਰ ਦੀ ਰੈਸਪੀ ਉਹ ਸ਼ੇਅਰ ਕਰਦੇ ਆ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਿੰਬੂ ਦਾ ਬੂਟਾ ਜ਼ਰੂਰ ਲਗਾਓ, ਖਾਸ ਤੌਰ ਤੇ ਕਾਗਜ਼ੀ ਨਿੰਬੂ ਤੁਸੀਂ ਲਗਾਓ। ਕਾਗਜ਼ੀ ਨਿੰਬੂ ਦਾ ਜਿਹੜਾ ਅਚਾਰ ਆ ਬਹੁਤ ਵਧੀਆ ਬਣਦਾ ਤੇ ਇੱਕ ਲੰਮਾ ਸਮਾਂ ਜਿਹੜਾ ਉਹਨੂੰ ਆਪਾਂ ਰੱਖ ਸਕਦੇ ਆ, ਕਿਉਂਕਿ ਕਾਗਜ਼ੀ ਨਿੰਬੂ ਦਾ ਜਿਹੜਾ ਛਿਲਕਾ ਵਾ ਉਹ ਬਿਲਕੁਲ ਕਾਗਜ਼ ਵਾਂਗੂ ਹੀ ਹੁੰਦਾ, ਪਤਲਾ ਬਿਲਕੁਲ ਹੁੰਦਾ ਤੇ ਰਸ ਬਹੁਤ ਜ਼ਿਆਦਾ ਹੁੰਦਾ ਕਾਗਜ਼ੀ ਨਿੰਬੂ ਦੇ ਵਿੱਚ, ਇਸੇ ਕਰਕੇ ਉਹਨੂੰ ਕਾਗਜ਼ੀ ਨਿੰਬੂ ਕਹਿ ਦਿੱਤਾ ਜਾਂਦਾ। ਤੇ ਬਾਕੀ ਜਿਹੜੇ ਆਮ ਹੋਰ ਨਿੰਬੂ ਆਉਂਦੇ ਆ, ਉਹਨਾਂ 'ਚ ਰਸ ਘੱਟ ਹੁੰਦਾ ਤੇ ਛਿਲਕਾ ਬਹੁਤ ਜ਼ਿਆਦਾ ਮੋਟਾ ਹੁੰਦਾ, ਉਹਦਾ ਅਚਾਰ ਇੰਨਾ ਵਧੀਆ ਨਹੀਂ ਬਣਦਾ, ਖਾਸ ਤੌਰ ਤੇ ਜਦੋਂ ਆਪਾਂ ਮਿੱਠਾ ਅਚਾਰ ਬਣਾਉਣਾ ਹੁੰਦਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨਿੰਬੂ ਤੋੜ ਲੈਂਦੇ ਆ, ਕਿਉਂਕਿ ਨਿੰਬੂ ਆਪਣੇ ਹੁਣ ਥੋੜ੍ਹੇ ਹੀ ਰਹਿ ਗਏ ਸੀਗੇ ਤੇ ਮੈਂ ਕਿਹਾ ਚਲੋ ਅਚਾਰ ਥੋੜ੍ਹਾ ਜਿਹਾ ਬਣਾ ਲੈਂਦੇ ਆ, ਅੱਗੇ ਗਰਮੀਆਂ ਦੇ ਵਿੱਚ ਕੰਮ ਆਊਗਾ, ਕਿਉਂਕਿ ਕਾਗਜ਼ੀ ਨਿੰਬੂ ਗਰਮੀ ਦੇ ਵਿੱਚ ਬਿਲਕੁਲ ਨਹੀਂ ਹੁੰਦਾ, ਸਾਡੇ ਤੇ ਨਹੀਂ ਹੁੰਦਾ ਪੰਜਾਬ ਦੇ ਵਿੱਚ, ਬਾਕੀ ਹੋਰ ਕਿਤੇ ਹੋ ਸਕਦਾ ਹੋਵੇ ਇਲਾਕਿਆਂ ਦੇ ਵਿੱਚ, ਕਿਉਂਕਿ ਮੌਸਮ ਦਾ ਜਿਹੜਾ ਉਹ ਫਰਕ ਪੈ ਜਾਂਦਾ ਵਾ। ਤੇ ਆਪਣੇ ਪੰਜਾਬ 'ਚ ਤਾਂ ਸਰਦੀਆਂ ਦੇ ਵਿੱਚ ਹੀ ਕਾਗਜ਼ੀ ਨਿੰਬੂ ਮਿਲਦਾ, ਖਾਸ ਤੌਰ ਤੇ ਅਕਤੂਬਰ ਤੋਂ ਸਟਾਰਟ ਹੋ ਜਾਂਦੇ ਆ ਨਿੰਬੂ ਪੱਕਣੇ ਤੇ ਹੁਣ ਲਾਸਟ ਹੀ ਆ, ਫਰਵਰੀ ਦੇ ਲਾਸਟ ਤੱਕ ਬਿਲਕੁਲ ਖਤਮ ਹੋ ਜਾਂਦਾ। ਤੇ ਹੁਣ ਸਾਡੇ ਵੀ ਬਿਲਕੁਲ ਜਿਹੜੇ ਨਿੰਬੂ ਆ ਬਿਲਕੁਲ ਹੀ ਪੀਲੇ ਹੋ ਗਏ ਆ, ਤੇ ਕਿਉਂਕਿ ਅਗਲਾ ਨਵਾਂ ਫਲ ਜਿਹੜਾ ਹੁਣ ਲੱਗਣਾ ਸਟਾਰਟ ਹੋ ਗਿਆ, ਇਸ ਕਰਕੇ ਆਪਾਂ ਸਾਰੇ ਹੀ ਅੱਜ ਨਿੰਬੂ ਜਿਹੜੇ ਉਹ ਤੋੜ ਲੈਣੇ ਆ। ਤੇ ਚਲੋ ਸਟਾਰਟ ਕਰਦੇ ਆ। ਨਿੰਬੂ ਦੇ ਬੂਟੇ ਵੱਲ ਮੈਂ ਆ ਗਈ ਆ ਤੇ ਤੁਸੀਂ ਨਿੰਬੂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਕਲਰ ਜਿਹੜਾ ਇਹਨਾਂ ਦਾ ਪੀਲਾ ਹੋ ਚੁੱਕਾ ਆ ਤੇ ਹੁਣ ਇਹ ਥੱਲੇ ਵੀ ਡਿੱਗਣ ਲੱਗ ਗਏ ਆ ਟੁੱਟ ਕੇ, ਕਿਉਂਕਿ ਇਹਨਾਂ ਦਾ ਮੌਸਮ ਜਿਹੜਾ ਹੁਣ ਜਾ ਰਿਹਾ ਆ ਤੇ ਨਵਾਂ ਮੌਸਮ ਉਹ ਸ਼ੁਰੂ ਹੋ ਗਿਆ ਆ। ਤੇ ਛੋਟਾ ਛੋਟਾ ਜਿਹੜਾ ਫੁਟਾਅ ਵਾ ਉਹ ਵੀ ਨਿੰਬੂਆਂ ਦੇ ਬੂਟੇ ਵਿੱਚ ਸ਼ੁਰੂ ਹੋ ਗਿਆ। ਤੇ ਨਿੰਬੂ ਤਾਂ ਇਹਨੂੰ ਬਹੁਤ ਜ਼ਿਆਦਾ ਸੀਗੇ, ਪਹਿਲਾਂ ਮੈਂ ਵੀਡੀਓ ਸ਼ਾਇਦ ਨਹੀਂ ਬਣਾਈ, ਇੰਨਾ ਜ਼ਿਆਦਾ ਨਿੰਬੂ ਸੀ ਵੀ ਓਨੇ ਪੱਤੇ ਨਹੀਂ ਸੀ ਹੈਗੇ ਜਿੰਨੇ ਇਹਦੇ ਨਾਲ ਨਿੰਬੂ ਲੱਗੇ ਹੋਏ ਸੀ। ਤੇ ਉਹ ਆਪਾਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਦੇਣੇ ਸੀਗੇ ਨਿੰਬੂ ਦੇ ਦਿੱਤੇ ਆ। ਤੇ ਇਹ ਹੁਣ ਮੈਂ ਆਪਣੇ ਵਾਸਤੇ ਹੀ ਛੱਡੇ ਹੋਏ, ਜਿਹੜੇ ਕਿ ਅਸੀਂ ਘਰ ਤਿੰਨ ਚਾਰ ਇਹ ਤੋਂ ਰੈਸਪੀਆਂ ਬਣਾਉਂਦੇ ਹੁੰਦੇ ਆ, ਇੱਕ ਮੇਨ ਅਚਾਰ ਤੇ ਦੋ ਤਿੰਨ ਹੋਰ ਆਪਾਂ ਚੀਜ਼ਾਂ ਬਣਾਈ ਦੀਆਂ ਵਾ, ਉਹ ਆਉਣ ਵਾਲੇ ਵੀਡੀਓਜ਼ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਤੁਸੀਂ ਪੂਰੀਆਂ ਗਰਮੀਆਂ ਰੱਖ ਸਕਦੇ ਹੋ ਸਟੋਰ ਕਰਕੇ, ਤੇ ਉਹ ਤੋਂ ਨਿੰਬੂ ਪਾਣੀ ਜਾਂ ਜੋ ਵੀ ਤੁਸੀਂ ਪਸੰਦ ਕਰਦੇ ਹੋ ਗਰਮੀਆਂ ਦੇ ਵਿੱਚ ਉਹ ਤੁਸੀਂ ਬਣਾ ਸਕਦੇ ਹੋ। ਤੇ ਹੁਣ ਮੈਂ ਸਭ ਤੋਂ ਪਹਿਲਾਂ ਨਿੰਬੂ ਤੋੜ ਲਵਾਂ। ਇਹ ਕਾਗਜ਼ੀ ਨਿੰਬੂ ਆ, ਇਹਦਾ ਨਾਮ ਹੀ ਕਾਗਜ਼ੀ ਨਿੰਬੂ ਆ। ਇਹਦੀ ਜਿਹੜੀ ਛਿੱਲ ਵਾ ਉਹ ਕਾਗਜ਼ ਵਾਂਗੂ ਹੁੰਦੀ ਆ, ਬਿਲਕੁਲ ਪਤਲੀ ਤੇ ਬਿਲਕੁਲ ਸੌਫਟ ਨਿੰਬੂ ਹੁੰਦਾ ਇਹ ਵਾਲਾ। ਤੇ ਸਭ ਤੋਂ ਵਧੀਆ ਨਿੰਬੂ ਇਹੀ ਗਿਣਿਆ ਜਾਂਦਾ ਆ, ਜਿਹੜਾ ਕਿ ਮਤਲਬ ਆਪਾਂ ਖਾਣ ਵਿੱਚ ਵਰਤ ਸਕਦੇ ਆ। ਬਾਕੀ ਨਿੰਬੂਆਂ ਦੀ ਛਿੱਲ ਜਿਹੜੀ ਆ ਬਹੁਤ ਹਾਰਡ ਹੁੰਦੀ ਆ ਤੇ ਉਹ 'ਚ ਰਸ ਬਹੁਤ ਘੱਟ ਹੁੰਦਾ। ਇਹ ਬਿਲਕੁਲ ਰਸੇ ਦੇ ਨਾਲ ਭਰੇ ਨਿੰਬੂ ਹੁੰਦੇ ਆ ਇਹ ਵਾਲੇ। ਤੇ ਇਹਨਾਂ ਦਾ ਕਲਰ ਤੁਸੀਂ ਦੇਖੋ ਕਿੰਨਾ ਸੋਹਣਾ ਆ, ਜਿੱਦਾਂ ਲੱਡੂਆਂ ਦਾ ਕਲਰ ਹੁੰਦਾ। ਤੇ ਹੁਣ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਤੋੜ ਲਵਾਂ, ਫਿਰ ਅੱਗੇ ਆਪਾਂ ਤੁਹਾਡੇ ਨਾਲ ਅਚਾਰ ਦੀ ਰੈਸਪੀ ਸ਼ੇਅਰ ਕਰਦੇ ਆ।
ਨਿੰਬੂ ਮੈਂ ਤੋੜ ਲਏ ਆ ਸਾਰੇ ਤੇ ਨਿੰਬੂਆਂ ਦਾ ਤੁਸੀਂ ਕਲਰ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਜਿਹੜਾ ਯੈਲੋ ਹੋ ਗਿਆ ਇਹਨਾਂ ਦਾ, ਜਿਸ ਤਰ੍ਹਾਂ ਆਪਣੇ ਲੱਡੂ ਪਏ ਹੁੰਦੇ ਆ, ਇਸ ਤਰ੍ਹਾਂ ਦਾ ਲੱਗ ਰਿਹਾ ਸੇਮ ਹੀ। ਤੇ ਬਹੁਤ ਜ਼ਿਆਦਾ ਨਹੀਂ ਹੋਏ, 2 ਕੁ ਕਿਲੋ ਹੀ ਨਿੰਬੂ ਹੋਣੇ ਆ। ਤੇ ਹੁਣ ਕੁਛ ਦਾ ਆਪਾਂ ਅਚਾਰ ਪਾ ਲਵਾਂਗੇ ਤੇ ਕੁਛ ਆਪਾਂ ਤੁਹਾਡੇ ਨਾਲ ਹੋਰ ਰੈਸਪੀ ਸ਼ੇਅਰ ਕਰਦੇ ਆ। ਨਿੰਬੂਆਂ ਨੂੰ ਮੈਂ ਧੋਣ ਵਾਸਤੇ ਟੱਬ 'ਚ ਪਾ ਦਿੱਤਾ ਆ। ਚਾਰ ਤੋਂ ਪੰਜ ਵਾਰੀ ਮੈਂ ਇਹਨਾਂ ਨੂੰ ਬਿਲਕੁਲ ਮਲ ਮਲ ਕੇ, ਇਸ ਤਰ੍ਹਾਂ ਕੱਲੇ ਕੱਲੇ ਨਿੰਬੂ ਨੂੰ ਮਲ ਮਲ ਕੇ ਧੋ ਲੂੰਗੀ। ਤੁਸੀਂ ਦੇਖੋ, ਇਹਨਾਂ ਦਾ ਕਲਰ ਹੋਰ ਵੀ ਜ਼ਿਆਦਾ ਸਾਫ਼ ਹੋ ਰਿਹਾ ਧੋਣ ਦੇ ਨਾਲ। ਤੇ ਅੱਜ ਦੀ ਸਾਰੀ ਧੁੱਪ ਜਿਹੜੀ ਆਪਾਂ ਇਹਨਾਂ ਨੂੰ ਲਵਾਉਣੀ ਆ ਸ਼ਾਮਾਂ ਤੱਕ, ਮਤਲਬ ਹੁਣ ਸਵੇਰੇ ਹਜੇ 11 ਕੁ ਵਜੇ ਆ ਤੇ ਹੁਣੇ ਮੈਂ ਧੁੱਪੇ ਰੱਖ ਦੇਣੇ ਆ, ਇਹ ਧੋ ਕੇ ਢੱਕ ਕੇ ਰੱਖ ਦੇਣੇ ਤਾਂ ਕਿ ਮੱਖੀ ਨਾ ਉੱਤੇ ਬੈਠੇ। ਤੇ ਸ਼ਾਮਾਂ ਤੱਕ ਇਹਨਾਂ ਨੂੰ ਅੱਜ ਧੁੱਪੇ ਪਏ ਰਹਿਣ ਦੇਣਾ। ਨਿੰਬੂ ਮੈਂ ਧੋਣ ਲਈ ਟੱਬ 'ਚ ਪਾ ਲਏ ਆ ਤੇ ਚਾਰ ਤੋਂ ਪੰਜ ਵਾਰੀ ਮੈਂ ਇਸੇ ਤਰ੍ਹਾਂ ਇਹਨਾਂ ਨੂੰ ਮਲ ਮਲ ਕੇ ਧੋ ਲੂੰਗੀ। ਦੇਖੋ ਤੁਸੀਂ, ਧੋ ਕੇ ਬਿਲਕੁਲ ਸਾਫ਼ ਹੋਈ ਜਾ ਰਹੇ ਕਿਉਂਕਿ ਉੱਤੇ ਮਿੱਟੀ ਘੱਟਾ ਬਹੁਤ ਪਿਆ ਹੋਇਆ। ਤੇ ਸ਼ਾਮਾਂ ਤੱਕ ਦੀ ਅੱਜ ਮੈਂ ਧੁੱਪ ਲਵਾਣੀ ਇਹਨਾਂ ਨੂੰ। ਹਜੇ 11 ਵਜੇ ਆ ਹੁਣ ਤੇ ਧੁੱਪ ਨਿਕਲੀ ਆ ਹਲੇ। ਤੇ ਇਹਨਾਂ ਨੂੰ ਆਪਾਂ ਉੱਤੋਂ ਢੱਕ ਦੇਣਾ ਵਾ ਤਾਂ ਕਿ ਕੋਈ ਮੱਖੀ ਵਗੈਰਾ ਨਾ ਬੈਠੇ। ਤੇ ਸ਼ਾਮਾਂ ਤੱਕ 4-5 ਵਜੇ ਤੱਕ ਆਪਾਂ ਇਹਨਾਂ ਨੂੰ ਧੁੱਪ ਲਵਾ ਲੈਣੀ ਆ। ਨਿੰਬੂ ਮੈਂ ਧੋ ਲਿਆਈ ਆ ਜੀ, ਧੋ ਕੇ ਮੈਂ ਧੁੱਪੇ ਪਾ ਦਿੱਤੇ ਆ। ਤੇ ਹੁਣ ਮੈਂ ਇਹਨੂੰ ਉੱਤੋਂ ਨੈੱਟ ਦੇ ਨਾਲ ਕਵਰ ਕਰ ਦੇਣਾ ਤਾਂ ਕਿ ਕੋਈ ਮੱਖੀ ਵਗੈਰਾ ਉੱਤੇ ਨਾ ਬੈਠੇ। ਤੇ ਸ਼ਾਮਾਂ ਤੱਕ ਆਪਾਂ ਇਹਨਾਂ ਨੂੰ ਧੁੱਪ ਲਵਾਉਣੀ ਆ, ਜਦੋਂ ਤੱਕ ਕਿ ਇਹਨਾਂ ਦੇ ਉੱਤੋਂ ਆਪਣੇ ਆਪ ਪਾਣੀ ਨਹੀਂ ਸੁੱਕ ਜਾਂਦਾ। ਆਪਾਂ ਇਹਨਾਂ ਨੂੰ ਕੱਪੜੇ ਦੇ ਨਾਲ ਪੂੰਝ ਕੇ ਸਾਫ਼ ਨਹੀਂ ਕਰਨਾ, ਕੁਦਰਤੀ ਤੌਰ ਤੇ ਧੁੱਪੇ ਹੀ ਇਹਨਾਂ ਨੂੰ ਆਪਾਂ ਸੁੱਕਣ ਦੇਣਾ ਵਾ, ਤਾਂ ਕਿ ਜਿਹੜਾ ਆਪਣਾ ਅਚਾਰ ਆ ਲੰਬੇ ਸਮੇਂ ਲਈ ਰਹਿ ਸਕੇ। ਹੁਣ ਮੈਂ ਇਹਨਾਂ ਨੂੰ ਢੱਕ ਦੂੰਗੀ ਉੱਤੋਂ ਤੇ ਸ਼ਾਮਾਂ ਤੱਕ ਬਸ ਇਸੇ ਤਰ੍ਹਾਂ ਪਏ ਰਹਿਣ ਦੇਣੇ। ਅੱਧਾ ਕਿਲੋ ਮੈਂ ਨਿੰਬੂ ਲੈ ਲਏ ਆ। ਅੱਧਾ ਕਿਲੋ ਨਿੰਬੂਆਂ ਨੂੰ ਬਿਲਕੁਲ ਚੰਗੀ ਤਰ੍ਹਾਂ ਚਾਰ ਤੋਂ ਪੰਜ ਵਾਰੀ ਆਪਾਂ ਧੋ ਲਿਆ, ਧੋ ਕੇ ਪੂਰੀ ਦਿਹਾੜੀ ਆਪਾਂ ਸੁਕਾ ਲਿਆ ਵਾ। ਅੱਧਾ ਕਿਲੋ ਨਿੰਬੂ ਤੇ ਅੱਧਾ ਕਿਲੋ ਹੀ ਮੈਂ ਚੀਨੀ ਲਈ ਆ। ਚੀਨੀ ਇਹ ਸਾਬੁਤ ਆ, ਇਹਨੂੰ ਆਪਾਂ ਹੁਣ ਗ੍ਰਾਈਂਡ ਕਰਕੇ ਪਾ ਲਵਾਂਗੇ ਜੇ ਆਪਾਂ ਛੇਤੀ ਅਚਾਰ ਖਾਣਾ ਵਾ। ਤੇ ਜੇ ਤੁਸੀਂ ਛੇਤੀ ਅਚਾਰ ਨਹੀਂ ਖਾਣਾ ਤੇ ਫੇਰ ਤੁਸੀਂ ਇਹਨੂੰ ਚੀਨੀ ਨੂੰ ਸਾਬਤ ਵੀ ਪਾ ਸਕਦੇ ਹੋ। 1 ਕਿਲੋ ਦਾ ਲੈ ਲਿਆ ਆਪਾਂ ਇਸ ਤਰ੍ਹਾਂ ਕੱਚ ਦਾ ਜਿਹੜਾ ਜਾਰ। ਪਲਾਸਟਿਕ ਦੇ ਵਿੱਚ ਕੋਸ਼ਿਸ਼ ਕਰੋ ਵੀ ਤੁਸੀਂ ਅਚਾਰ ਵਗੈਰਾ ਜਾਂ ਕੋਈ ਵੀ ਖੱਟੀ ਚੀਜ਼ ਆ ਉਹ ਨਾ ਪਾਓ। ਇਹ ਮੈਂ ਲੈ ਲਈ ਦੇਗੀ ਮਿਰਚ, ਕੁਛ ਮੈਂ ਲੈ ਲਿਆ ਨਮਕ। ਇਹ ਆਪਾਂ ਚੀਜ਼ਾਂ ਸਵਾਦ ਮੁਤਾਬਕ ਪਾਵਾਂਗੇ। ਇਹ ਮੈਂ ਲੈ ਲਈ ਹੈ ਜੀ ਰਾਈ, ਬਰਾਊਨ ਰਾਈ ਆ, ਜੀਰਾ, ਸੌਂਫ, ਦੋ ਲੈ ਲਈ ਇਲਾਇਚੀ। ਇਹਨਾਂ ਨੂੰ ਆਪਾਂ ਗਰਮ ਕੜਾਹੀ ਦੇ ਵਿੱਚ ਪਾ ਦੇਵਾਂਗੇ ਤਾਂ ਕਿ ਇਹਦਾ ਸਲਾਬਾ ਜਿਹੜਾ ਉਹ ਚੱਕਿਆ ਜਾਵੇ, ਕਿਉਂਕਿ ਸਰਦੀ ਦਾ ਮੌਸਮ ਆ, ਥੋੜ੍ਹਾ ਸਲਾਬ ਹੋ ਜਾਂਦਾ। ਕੜਾਹੀ ਨੂੰ ਮੈਂ ਗਰਮ ਕਰ ਲਿਆ ਸੀ ਬਿਲਕੁਲ, ਬਸ ਹਲਕਾ ਜਿਹਾ ਹੀ ਇਹਨੂੰ ਆਪਾਂ ਕਰਨਾ, ਕੋਈ ਬਹੁਤ ਜ਼ਿਆਦਾ ਨਹੀਂ ਭੁੰਨਣਾ। ਬਸ ਇਹ ਸੇਕ ਤੇ ਆਪਾਂ ਪਈ ਰਹਿਣ ਦੇਵਾਂਗੇ, ਇਹਦੇ ਨਾਲ ਹੀ ਇਹ ਭੁੱਜ ਜਾਣਾ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਬਾਅਦ ਵਿੱਚ ਠੰਡਾ ਹੋਣ ਤੋਂ ਬਾਅਦ। ਹੁਣ ਸਭ ਤੋਂ ਪਹਿਲਾਂ ਆਪਾਂ ਨਿੰਬੂ ਕੱਟਦੇ ਹਾਂ। ਨਿੰਬੂਆਂ ਦੀ ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ, ਚਾਹੇ ਤਾਂ ਤੁਸੀਂ ਇੱਦਾਂ ਵੀ ਨਿੰਬੂ ਰੱਖ ਸਕਦੇ ਹੋ, ਚਾਹੇ ਇਹਦੇ ਚਾਰ ਪੀਸ ਕਰ ਲਓ। ਉਹ ਤੁਸੀਂ ਜੇ ਤੁਹਾਡਾ ਨਿੰਬੂ ਛੋਟਾ ਜਾਂ ਵੱਡਾ ਵਾ, ਉਸ ਹਿਸਾਬ ਦੇ ਨਾਲ ਤੁਸੀਂ ਕੱਟ ਸਕਦੇ ਹੋ।
ਨਿੰਬੂਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਜੀ। ਤੇ ਇਹ ਮੈਂ ਜਿਹੜੇ ਮਸਾਲੇ ਲਏ ਸੀ, ਉਹਨਾਂ ਨੂੰ ਮੈਂ ਦਾਦੜ ਜਿਹਾ ਕਰ ਲਿਆ, ਮਤਲਬ ਬਹੁਤ ਜ਼ਿਆਦਾ ਮੈਂ ਬਰੀਕ ਨਹੀਂ ਕੀਤਾ। ਇਹ ਆਪਾਂ ਪਾ ਦਾਂਗੇ। ਸਭ ਤੋਂ ਪਹਿਲਾਂ ਨਮਕ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ, ਮੈਂ 1.5 ਚਮਚ ਲੈ ਰਹੀ ਹਾਂ ਵੱਡਾ। ਦੇਗੀ ਮਿਰਚ ਦਾ 1 ਚਮਚ, ਕਾਲੀ ਮਿਰਚ ਤੇ ਇਹ ਜੀਰਾ ਮੈਂ ਇਕੱਠਾ ਹੀ ਕੁੱਟ ਲਿਆ ਆ, ਇਹਨਾਂ ਨੂੰ ਵੀ ਦੋ ਨੂੰ ਪਾ ਦਾਂਗੇ ਆਪਾਂ, ਮਿਕਸ ਕਰ ਲਵਾਂਗੇ। ਜੇ ਤੁਸੀਂ ਅਚਾਰ ਛੇਤੀ ਨਹੀਂ ਖਾਣਾ ਤਾਂ ਫਿਰ ਤੁਸੀਂ ਜਿਹੜੀ ਇਹਨੂੰ ਅਚਾਰ ਨੂੰ ਇੱਦਾਂ ਹੀ ਪੂਰੀ ਇੱਕ ਰਾਤ ਤੇ ਇੱਕ ਦਿਨ ਪਿਆ ਰਹਿਣ ਦਿਓ, ਤੇ ਇਹਦਾ ਜਿਹੜਾ ਮਸਾਲੇ ਆਪਾਂ ਪਾਏ ਆ ਉਹ ਬਿਲਕੁਲ ਵਿੱਚ ਮਿਕਸ ਹੋ ਜਾਣਗੇ ਤੇ ਇਹਦੀਆਂ ਜਿਹੜੀਆਂ ਛਿੱਲਾਂ ਆ ਅਚਾਰ ਦੀਆਂ, ਉਹ ਵੀ ਸੌਫਟ ਹੋ ਜਾਣਗੀਆਂ। ਤੇ ਜੇ ਤੁਸੀਂ ਜਲਦੀ ਖਾਣਾ ਜਾਂ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਤੇ ਫਿਰ ਤੁਸੀਂ ਚੀਨੀ ਇਹਦੇ ਨਾਲ ਵੀ ਪਾ ਸਕਦੇ ਹੋ। ਹੁਣੇ ਤੁਸੀਂ ਚੀਨੀ ਪਾ ਦਿਓ, ਕਿਉਂਕਿ ਕਿਸੇ ਤਰ੍ਹਾਂ ਵੀ ਇਹਨੂੰ ਤੁਸੀਂ ਬਣਾ ਲਓ ਅਚਾਰ ਨੂੰ, ਜਦੋਂ ਆਪਾਂ ਨਿੰਬੂ ਬਿਲਕੁਲ ਸੁਕਾ ਕੇ ਪਾਉਂਦੇ ਆ ਤੇ ਫਿਰ ਅਚਾਰ ਆਪਣਾ ਖਰਾਬ ਨਹੀਂ ਹੁੰਦਾ। ਕਿਉਂਕਿ ਮੈਂ ਹੁਣ ਵੀਡੀਓ ਬਣਾਉਣੀ ਹੈ, ਇਸ ਕਰਕੇ ਮੈਂ ਇਹਨੂੰ ਰੱਖਣਾ ਨਹੀਂ ਹੈਗਾ। ਵੈਸੇ ਜੇ ਮੈਂ ਅਚਾਰ ਉੱਦਾਂ ਬਣਾਵਾਂ ਤਾਂ ਫਿਰ ਮੈਂ ਨਿੰਬੂਆਂ ਨੂੰ ਇੱਦਾਂ ਲੂਣ ਲਾ ਕੇ ਤੇ 2-3 ਦਿਨ ਲਈ ਪਿਆ ਰਹਿਣ ਦਿੰਦੀ ਹੁੰਦੀ ਆ, ਤੇ ਜਦੋਂ ਨਿੰਬੂਆਂ ਦੇ ਵਿੱਚੋਂ ਪਾਣੀ ਬਿਲਕੁਲ ਨਿਕਲਣਾ ਸਟਾਰਟ ਹੋ ਗਿਆ ਤੇ ਫਿਰ ਆਪਾਂ ਉਹਦੇ ਵਿੱਚ ਚੀਨੀ ਪਾ ਕੇ ਉਹਨੂੰ ਸਟੋਰ ਕਰ ਦਈਦਾ ਆ। ਜੇ ਤੁਹਾਡੇ ਕੋਲ ਸਿਰਕਾ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਵੈਸੇ ਖੰਡ ਵਾਲੇ ਅਚਾਰ ਦੇ ਵਿੱਚ ਸਿਰਕੇ ਦੀ ਜ਼ਰੂਰਤ ਨਹੀਂ ਹੁੰਦੀ। ਨਿੰਬੂ ਆਪਾਂ ਸਾਰੇ ਮਿਕਸ ਕਰ ਲਏ ਆ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਚੀਨੀ। ਤੁਸੀਂ ਚੀਨੀ ਆਪਣੇ ਹਿਸਾਬ ਨਾਲ ਤੇ ਆਪਣੀ ਪਸੰਦ ਦਾ, ਜਿੱਦਾਂ ਦਾ ਤੁਸੀਂ ਮਿੱਠਾ ਖਾਣਾ, ਓਨਾ ਕੁ ਪਾ ਲਓ, ਪਰ ਬਹੁਤ ਜ਼ਿਆਦਾ ਘੱਟ ਨਾ ਪਾਓ, ਕਿਉਂਕਿ ਜੇ ਆਪਾਂ ਘੱਟ ਪਾਵਾਂਗੇ ਤੇ ਜਿਹੜਾ ਅਚਾਰ ਆਪਣਾ ਉਹ ਸਟੋਰ ਨਹੀਂ ਹੋਣਾ ਸਾਲ ਵਾਸਤੇ। ਚੀਨੀ ਆਪਾਂ ਲਗਾ ਕੇ ਹੁਣ, ਕਿਉਂਕਿ ਸ਼ਾਮਾਂ ਤੱਕ ਤਾਂ ਅੱਜ ਰੱਖਾਂਗੇ 2 ਤੋਂ 3 ਘੰਟੇ, ਤਾਂ ਕਿ ਜਿਹੜੀ ਚੀਨੀ ਹੈ ਇਹਦੇ ਵਿੱਚ ਬਿਲਕੁਲ ਮਿਲ ਜਾਵੇ। ਅਚਾਰ ਬਣੇ ਨੂੰ 1 ਘੰਟਾ ਹੋ ਗਿਆ ਆਪਣੇ ਨੂੰ, ਤੇ ਮੈਂ ਕਿਹਾ ਇਹਨੂੰ ਇੱਕ ਵਾਰੀ ਹਿਲਾ ਦਿੰਨੇ ਆਪਾਂ। ਤੇ ਤੁਸੀਂ ਦੇਖੋ, ਇਹਨੇ ਇਸ ਤਰ੍ਹਾਂ ਜਿਹੜੀ ਪਾਣੀ ਛੱਡਣਾ ਉਹ ਸਟਾਰਟ ਕਰ ਦਿੱਤਾ ਆ। ਤੇ ਆਪਾਂ ਲਗਭਗ 1 ਘੰਟਾ ਹੋਰ ਪਿਆ ਰਹਿਣ ਦੇਵਾਂਗੇ, ਫਿਰ ਆਪਾਂ ਇਹਨੂੰ ਬਰਤਨ ਦੇ ਵਿੱਚ ਸਟੋਰ ਕਰ ਦੇਣਾ। ਅਚਾਰ ਆਪਣੇ ਪਏ ਨੂੰ ਜੀ 2 ਘੰਟੇ ਹੋ ਗਏ ਆ, ਤੇ ਤੁਸੀਂ ਦੇਖੋ ਇਹਦੇ ਵਿੱਚ ਜਿਹੜੀ ਚੀਨੀ ਜਾਂ ਆਪਾਂ ਮਸਾਲੇ ਪਾਏ ਸੀ ਸਾਰੇ ਮਿਕਸ ਹੋ ਗਏ ਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੈਂ ਕੱਚ ਦਾ ਲੈ ਲਿਆ ਬਰਤਨ, ਇਹਦੇ ਵਿੱਚ ਆਪਾਂ ਪਾ ਕੇ ਸਟੋਰ ਕਰ ਲਾਂਗੇ। ਬਰਤਨ ਤੁਹਾਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਆ। ਤੁਸੀਂ ਹੋ ਸਕੇ ਤਾਂ ਇਹਨੂੰ ਪੂਰੇ ਦਿਨ ਦੀ ਧੁੱਪ ਲਵਾ ਲਓ, ਜਿਹੜੇ ਵੀ ਬਰਤਨ ਦੇ ਵਿੱਚ ਤੁਸੀਂ ਪਾਣਾ ਆ।
ਅਚਾਰ ਆਪਣਾ ਬਿਲਕੁਲ ਅੱਧਾ ਕਿਲੋ ਦਾ, ਅੱਧਾ ਕਿਲੋ ਆਪਣਾ ਨਿੰਬੂ ਸੀਗੇ ਤੇ ਪੂਰਾ ਆਪਣਾ ਬਿਲਕੁਲ 1 ਕਿਲੋ ਦੇ ਇਹ ਮੇਰਾ ਭਾਂਡਾ ਸੀਗਾ ਕੱਚ ਦਾ, ਇਹਦੇ ਵਿੱਚ ਬਿਲਕੁਲ ਤੁਸੀਂ ਦੇਖੋ ਪੂਰਾ ਪੂਰਾ ਹੀ ਆਇਆ ਇੱਕ ਅੱਧਾ ਕਿਲੋ ਅਚਾਰ। ਤੇ ਅਚਾਰ ਬਣਾ ਕੇ ਆਪਾਂ ਤਿਆਰ ਕਰ ਲਿਆ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਇਆ, ਨਾ ਜ਼ਿਆਦਾ ਬਹੁਤ ਖਰਚਾ ਕੀਤਾ ਤੇ ਨਾ ਆਪਾਂ ਟਾਈਮ ਲਗਾਇਆ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ video like, comment, channel subscribe ਜ਼ਰੂਰ ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਜਿਉਂਦੇ ਵਸਦੇ ਰਹੋ।